ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨਜੀਤ ਕੌਰ ਸਿਮਰ ਦੁਆਰਾ ਲਿਖੀ ਗਈ ਕਹਾਣੀ ਸਿਮਰੀ ਦਾ ਨਸੀਬ ਬਸ਼ੀਰਾ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਬਸ਼ੀਰੇ ਨੇ ਭਾਨੇ ਦੇ ਪੈਰੀਂ ਹੱਥ ਲਾਉਂਦਿਆਂ ਭਾਨੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਭਾਨੇ ਨੇ ਵੀ ਅੱਗੋਂ ਸੁੱਖ ਸਾਂਦ ਦਾ ਪੁੱਛਦਿਆਂ ਆਖਿਆ, ਹੋਰ ਮੱਲਾ, ਸਿਹਤਾਂ ਠੀਕ ਨੇ ਤੇ ਘਰ ਪਰਿਵਾਰ? ਹਾਂਜੀ, ਸਭ ਕਿਰਪਾ ਵਾਹਿਗੁਰੂ ਦੀ, ਕਹਿ ਬਸ਼ੀਰੇ ਨੇ ਅੰਦਰ ਵੱਲ ਨੂੰ ਵੇਖਿਆ ਤਾਂ ਉਹ ਬਿਲਕੁਲ ਹੱਕਾ ਬੱਕਾ ਹੋ ਗਿਆ, ਜਿਵੇਂ ਉਸਨੇ ਪਤਾ ਨਹੀਂ ਕੀ ਵੇਖ ਲਿਆ ਹੋਵੇ ਤੇ ਹੁਣ ਉਸਦੀ ਜ਼ੁਬਾਨੋਂ ਕੋਈ ਸ਼ਬਦ ਵੀ ਨਹੀਂ ਸੀ ਨਿਕਲ ਰਿਹਾ। ਉਸਨੇ ਵੇਖਿਆ ਕਿ ਉਸਦੇ ਸਾਹਮਣੇ ਲਾਲ ਰੰਗ ਦਾ ਸੂਟ ਤੇ ਪੀਲੇ ਰੰਗ ਦੀ ਚੁੰਨੀ ਸਿਰ ਤੇ ਲਈ ਸਿਮਰੀ ਬੈਠੀ ਸੀ। ਪਹਿਲੇ ਪਹਿਲ ਉਸਨੂੰ ਲੱਗਿਆ ਕਿ ਨਹੀਂ, ਇਹ ਉਸਦਾ ਵਹਿਮ ਹੈ, ਪਰ ਸਿਮਰੀ ਹਕੀਕਤ ਵਿੱਚ ਉਸਦੇ ਸਾਹਮਣੇ ਸੀ। ਉਸ ਵੇਲੇ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਤੇ ਚਿਹਰੇ ਤੇ ਮੁਸਕਾਨ ਇੰਜ ਸੀ ਜਿਵੇਂ ਕੋਈ ਕੀਮਤੀ ਨਗੀਨਾ ਲੱਭ ਗਿਆ ਹੋਵੇ। ਉਂਝ ਤੇ ਬਸ਼ੀਰੇ ਲਈ ਸਿਮਰੀ ਦੇ ਦੀਦਾਰ ਕਿਸੇ ਕੀਮਤੀ ਨਗੀਨੇ ਦੇ ਮਿਲ ਜਾਣ ਤੋਂ ਘੱਟ ਨਹੀਂ ਸੀ ਤੇ ਦੂਜਾ ਉਸ ਨੂੰ ਰਾਣੋ ਦੀ ਕਹੀ ਦੁਆ ਵਰਗੀ ਗੱਲ ਚੇਤੇ ਆ ਰਹੀ ਸੀ। ਬਸ਼ੀਰੇ ਨੇ ਆਪਣੀ ਖੁਸ਼ੀ ਤੇ ਬੰਨ੍ਹ ਜਿਹਾ ਲਗਾਉਂਦਿਆਂ ਹਿੰਮਤ ਕਰ ਆਖਿਆ, ਇੰਨੀ ਸਵੇਰ ਕਿਵੇਂ ਸਾਡੇ ਭਾਗ ਜਾਗ ਗਏ ਸਰਦਾਰ ਸਾਹਿਬ? ਉਹ ਨਹੀਂ ਪੁੱਤਰਾ, ਆਉਣਾ ਤੇ ਕਿਸੇ ਖਾਸ ਦਿਨ ਸੀ। ਆ ਤੇ ਰਾਤ ਮੇਰੀ ਧੀ ਸਿਮਰੀ ਨੂੰ ਇਸ ਪਿੰਡ ਦੇ ਸਕੂਲੋਂ ਪੱਤਰ ਆਇਆ ਸੀ ਅਖੇ ਸਕੂਲ 'ਚ ਅਧਿਆਪਕ ਦੀ ਜ਼ਰੂਰਤ ਏ। ਮੈਂ ਸੋਚਿਆ ਸਕੂਲ ਖੁੱਲ੍ਹਣ ਵਿੱਚ ਅਜੇ ਸਮਾਂ ਪਿਆ ਏ ਤੇ ਤਦ ਲਈ ਯਾਰ ਮਿੰਦੇ ਦੇ ਘਰ ਵੱਲ ਨੂੰ ਜਾ ਆਈਏ। ਬਸ਼ੀਰੇ ਨੇ ਜਵਾਬ ਦਿੰਦੇ ਆਖਿਆ, ਨਹੀਂ ਜੀ, ਇਹ ਤੇ ਬਹੁਤ ਵਧੀਆ ਗੱਲ ਏ। ਇੰਨੇ ਨੂੰ ਚਾਚੀ ਆ ਗਈ ਤੇ ਉਸਨੇ ਆਪਣੀ ਕੁੜੀ ਰੱਜੀ ਨੂੰ ਆਵਾਜ਼ ਮਾਰੀ, ਰੱਜੀ ਪੁੱਤ, ਨੀ ਰੱਜੀ, ਮਾੜਾ ਜਿਹਾ ਰਸੋਈ 'ਚ ਮੇਰੇ ਕੋਲ ਆਈਂ। ਚਾਚੀ ਦੀ ਆਵਾਜ਼ ਸੁਣ ਸਿਮਰੀ ਨੇ ਵੀ ਇੱਕਦਮ ਬਾਹਰ ਵੱਲ ਵੇਖਿਆ ਤਾਂ ਸਾਹਮਣੇ ਮਿੰਦੇ ਕੋਲ ਮੰਜੀ ਤੇ ਬਸ਼ੀਰਾ ਬੈਠਾ ਸੀ। ਸਿਮਰੀ ਨੇ ਵੇਖਣ ਸਾਰ ਬਸ਼ੀਰੇ ਨੂੰ ਪਹਿਚਾਣ ਲਿਆ ਕਿ ਇਹ ਤੇ ਉਹੀ ਮੁੰਡਾ ਏ ਜਿਹੜਾ ਕੱਲ੍ਹ ਮੇਲੇ ਵਿੱਚ ਟੱਕਰਿਆ ਸੀ। ਬਸ਼ੀਰਾ ਕੱਲ੍ਹ ਵਾਂਗ ਅਜੇ ਵੀ ਸਿਮਰੀ ਨੂੰ ਉਸੇ ਤਰ੍ਹਾਂ ਵੇਖਿਆ ਰਿਹਾ ਸੀ ਜਿਸ ਤਰ੍ਹਾਂ ਕੱਲ੍ਹ ਉਸਨੇ ਸਿਮਰੀ ਤੋਂ ਨਜ਼ਰ ਨਹੀਂ ਸੀ ਹਟਾਈ। ਸਿਮਰੀ ਨੇ ਇੱਕਦਮ ਘਬਰਾ ਕੇ ਆਪਣਾ ਮੂੰਹ ਪਰਾਂ ਨੂੰ ਕਰ ਲਿਆ ਤੇ ਦੁਬਾਰਾ ਬਸ਼ੀਰੇ ਵੱਲ ਨਾ ਤੱਕਿਆ। ਕੁਝ ਦੇਰ ਬਾਅਦ ਖਾਣ ਪੀਣ ਮਗਰੋਂ ਭਾਨੇ ਨੇ ਸਿਮਰੀ ਨੂੰ ਆਵਾਜ਼ ਮਾਰਦਿਆਂ ਆਖਿਆ, ਪੁੱਤ ਸਿਮਰੀ, ਚੱਲ ਜੀ ਚਾਹ ਪੀ ਲਈਏ ਤਾਂ ਸਕੂਲ ਵੱਲ ਜਾ ਆਈਏ ਹੁਣ। ਹਾਂਜੀ ਚਲੋ, ਸਿਮਰੀ ਨੇ ਗੱਲ ਦੇ ਜਵਾਬ ਵਿੱਚ ਆਖ ਦਿੱਤਾ। ਲੈ ਬਈ ਮਿੰਦਿਆ, ਦੱਸ ਕਿਸ ਪਾਸੇ ਪਿੰਡ ਦਾ ਸਕੂਲ? ਮਿੰਦੇ ਨੇ ਕਿਹਾ ਕਿ ਕਿੱਥੇ ਭਟਕਦਾ ਫਿਰੇਂਗਾ, ਮੈਂ ਬਸੀਰੇ ਨੂੰ ਭੇਜ ਦੇਨਾ ਨਾਲ, ਇਹ ਛੱਡ ਆਉਂਦਾ ਆ। ਭਾਨਾ, ਅੱਛਾ ਚੱਲ ਠੀਕ ਆ। ਬਸ਼ੀਰੇ ਨੇ ਗੱਲਬਾਤ ਸੁਣਦਿਆਂ ਆਖਿਆ, ਹਾਂਜੀ ਕੋਈ ਗੱਲ ਨਹੀਂ, ਮੈਂ ਵੀ ਹੁਣ ਘਰ ਵੱਲ ਨੂੰ ਹੀ ਜਾਣਾ ਏ ਤੇ ਤੁਹਾਨੂੰ ਸਕੂਲ ਵਿਖਾ ਦਿਆਂਗਾ। ਭਾਨੇ ਨੇ ਕਿਹਾ, ਠੀਕ ਆ।
ਮਿੰਦੇ ਨੇ ਉਸਦੀ ਘਰਵਾਲੀ ਨੂੰ 100 ਰੁਪਏ ਦਾ ਨੋਟ ਦਿੰਦੇ ਆਖਿਆ, "ਲਿਆ ਸ਼ਗਨ ਧੀ ਨੂੰ ਦੇ ਦੇ, ਨਿੱਕੀ ਹੁੰਦੀ ਵੇਖੀ ਸੀ।" ਮਿੰਦੇ ਦੀ ਘਰਵਾਲੀ ਨੇ ਪੈਸੇ ਸਿਮਰੀ ਨੂੰ ਫੜਾਉਂਦਿਆਂ ਉਸਦੇ ਸਿਰ ਤੇ ਹੱਥ ਰੱਖ ਆਖਿਆ, "ਲੈ ਪੁੱਤ, ਪਿਆਰ।" ਸਿਮਰੀ ਨੇ ਅੱਗੋਂ ਮਨ੍ਹਾ ਕੀਤਾ, ਪਰ ਮਿੰਦੇ ਨੇ ਕਿਹਾ, "ਰੱਖ ਲੈ ਪੁੱਤ, ਇਹ ਤੇ ਸ਼ਗਨ ਹੀ ਹੁੰਦਾ, ਮਨ੍ਹਾ ਨਹੀਂ ਕਰੀਦਾ।" ਸਿਮਰੀ ਨੇ ਹੱਸ ਕੇ ਪੈਸੇ ਫੜ ਲਏ ਤੇ ਮਿੰਦੇ ਦੀ ਘਰਵਾਲੀ ਦੇ ਗਲੇ ਲੱਗ ਗਈ। ਬਸ਼ੀਰਾ ਇੱਕ ਪਾਸੇ ਖੜ੍ਹਾ ਬਸ ਵੇਖੀ ਜਾ ਰਿਹਾ ਸੀ। ਉਹ ਅਜੇ ਵੀ ਇਸ ਸੁਪਨੇ 'ਚੋਂ ਹੀ ਬਾਹਰ ਨਹੀਂ ਸੀ ਕਿ ਸਿਮਰੀ ਉਸਦੇ ਸਾਹਮਣੇ ਹੈ। ਭਾਨਾ ਤੇ ਸਿਮਰੀ ਹੁਣ ਸਤਿ ਸ੍ਰੀ ਅਕਾਲ ਕਹਿੰਦੇ ਹੋਏ ਗੇਟ ਤੋਂ ਬਾਹਰ ਨਿਕਲ ਆਏ ਸਨ ਤੇ ਬਸ਼ੀਰਾ ਵੀ ਉਹਨਾਂ ਦੇ ਨਾਲ ਹੀ ਸੀ। ਤਿੰਨੇ ਇੱਕੋ ਰਾਹੇ ਆਪਸ ਵਿੱਚ ਗੱਲਾਂ ਕਰਦੇ ਤੁਰੇ ਜਾ ਰਹੇ ਸਨ। ਬਸ਼ੀਰਾ ਇੱਕ ਕਦਮ ਪਿਛਾਂਹ ਹੋ ਕੇ ਟੇਢੀ ਜਿਹੀ ਨਜ਼ਰ ਨਾਲ ਸਿਮਰੀ ਨੂੰ ਵੇਖ ਲੈਂਦਾ। ਜਾਣੀ ਸਿਮਰੀ ਦੇ ਕੁਝ ਕਦਮਾਂ ਦੇ ਫਾਸਲੇ ਤੇ ਨਾਲ ਤੁਰਦਿਆਂ ਬਸ਼ੀਰੇ ਨੂੰ ਰੱਬ ਨਹੀਂ ਸੀ ਚੇਤਾ ਤੇ ਜੇ ਕਿਤੇ ਅਸਲ ਵਿੱਚ ਉਹ ਬਸ਼ੀਰੇ ਦਾ ਹੱਥ ਫੜ ਨਾਲ ਤੁਰਦੀ ਹੋਵੇ, ਫੇਰ ਤੇ ਭਾਵੇਂ ਰੱਬ ਹੀ ਮਿਲ ਜਾਏ। ਬਸ਼ੀਰੇ ਨੂੰ ਕੱਲ੍ਹ ਰਾਤ ਦੀ ਬੇਚੈਨੀ ਨਾਲੋਂ ਸਿਮਰੀ ਦੇ ਸਾਹਮਣੇ ਹੋਣ ਕਰਕੇ ਓਪਰੇਪਨ ਤੋਂ ਕੁਝ ਰਾਹਤ ਸੀ। ਅੱਗੇ ਕਦਮ-ਕਦਮ ਨਾਲ ਅਗਾਂਹ ਪੁੱਟਦਿਆਂ ਸਾਹਮਣੇ ਸੋਹਣੀ ਚਿੱਤਰਕਾਰੀ ਵਾਲੀਆਂ ਦੀਵਾਰਾਂ ਨਜ਼ਰ ਆਈਆਂ ਤੇ ਬਸ਼ੀਰੇ ਨਾ ਆਖਿਆ, "ਲਓ ਜੀ, ਆ ਗਿਆ ਤੁਹਾਡਾ ਸਕੂਲ।" ਭਾਨੇ ਨੇ ਜਵਾਬ ਦਿੰਦਿਆਂ ਆਖਿਆ, "ਬਹੁਤ ਧੰਨਵਾਦ ਤੇਰਾ ਪੁੱਤਰਾ, ਪਾਂਧਿਆਂ ਨੂੰ ਰਾਹ ਵਿਖਾਉਣ ਲਈ।" "ਨਾ ਨਾ ਸਰਦਾਰ ਸਾਹਿਬ, ਪੁੱਤਰਾਂ ਦਾ ਧੰਨਵਾਦ ਨਹੀਂ ਕਰੀਦਾ, ਬਸ ਪਿੱਠ ਤੇ ਥਾਪੜਾ ਹੀ ਦੇਈਦਾ ਹੁੰਦਾ ਤੇ ਮੈਨੂੰ ਇਸ ਥਾਪੜੇ ਨਾਲ ਹੀ ਹਿੰਮਤ ਮਿਲਦੀ ਆ। ਤੁਹਾਨੂੰ ਸਕੂਲ ਤੱਕ ਲੈ ਕੇ ਆਉਣਾ ਮੇਰਾ ਫਰਜ਼ ਸੀ। ਜਿਉਂਦਾ ਰਹਿ ਪੁੱਤਰਾ।" ਇਹ ਕਹਿ ਕੇ ਭਾਨੇ ਨੇ ਬਸ਼ੀਰੇ ਦੇ ਮੋਢੇ ਤੇ ਹੱਥ ਰੱਖ ਦਿੱਤਾ। ਸਿਮਰੀ ਨੂੰ ਵੀ ਬਸ਼ੀਰੇ ਦੀਆਂ ਗੱਲਾਂ ਸੁਣੋਂ ਓਪਰਾ ਜਿਹਾ ਨਹੀਂ ਸੀ ਲੱਗਿਆ, ਜਿਸ ਤਰ੍ਹਾਂ ਕੱਲ੍ਹ ਮੇਲੇ ਵਿੱਚ ਵੇਖ ਕੇ ਖਰੇ ਮਨ ਹੀ ਮਨ ਵਿੱਚ ਉਸ ਨੂੰ ਕੋਈ ਆਸ਼ਿਕ ਲਫੰਗਾ ਹੀ ਸਮਝ ਰਹੀ ਸੀ। ਬਸ਼ੀਰੇ ਨੇ ਹੌਲੀ ਜਿਹੀ ਆਵਾਜ਼ ਵਿੱਚ ਬੜੇ ਨਿਮਰ ਲਹਿਜੇ ਨਾਲ ਸਿਮਰੀ ਨੂੰ ਕਿਹਾ ਕਿ ਤੁਹਾਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਤੇ ਦੁਆਵਾਂ। ਬਸ ਇੰਨਾ ਕਹਿ ਉਹ ਹੋਰ ਕੁਝ ਨਾ ਕਹਿ ਸਕਿਆ। ਸਿਮਰੀ ਨੇ ਬੁੱਲ੍ਹਾਂ ਤੇ ਮਿੱਠੇ ਜਿਹੇ ਹਾਸੇ ਨਾਲ ਬਸ਼ੀਰੇ ਨੂੰ ਕਿਹਾ, "ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।" ਹੁਣ ਸਿਮਰੀ ਸਕੂਲ ਵੱਲ ਨੂੰ ਕਦਮ ਵਧਾ ਕੇ ਅੰਦਰ ਚਲੀ ਗਈ ਤੇ ਉਸ ਦਾ ਪਿਓ ਭਾਨਾ ਉਸ ਦੇ ਨਾਲ ਸੀ। ਉੱਧਰ ਬਸ਼ੀਰਾ ਵਾਪਸ ਆਪਣੇ ਘਰ ਨੂੰ ਪਰਤ ਆਇਆ। ਉਹ ਘਰ ਦਾ ਦਰਵਾਜ਼ਾ ਖੋਲ੍ਹ ਅੰਦਰ ਗਿਆ ਹੀ ਸੀ ਕਿ ਰਾਣੋ ਨੇ ਉੱਚੀ ਦੇਣੇ ਆਵਾਜ਼ ਮਾਰੀ, "ਵੀਰੇ, ਪਹਿਲਾਂ ਟਾਈਮ ਵੇਖੀਂ, ਮੈਂ ਕੀ ਆਖ ਕੇ ਘੱਲਿਆ ਸੀ ਕਿ ਘਰ ਸੌਦਾ ਖ਼ਤਮ ਏ, ਲੈ ਕੇ ਆਉਣਾ, ਛੇਤੀ ਆ ਜਾਵੀਂ। ਹੁਣ ਟਾਈਮ ਲੱਗਾ ਈ ਆਉਣ ਦਾ।" ਰਾਣੋ ਦਾ ਇਹ ਲਹਿਜਾ ਥੋੜ੍ਹਾ ਗੁੱਸੇ ਵਾਲਾ ਜ਼ਰੂਰ, ਪਰ ਉਸ ਨੂੰ ਘਰ 'ਚ ਖ਼ਤਮ ਹੋਏ ਸੌਦੇ ਦੀ ਵੀ ਫ਼ਿਕਰ ਸੀ। ਬਸ਼ੀਰੇ ਨੇ ਆਪਣੀ ਸਫ਼ਾਈ ਦਿੰਦਿਆਂ ਰਾਣੋ ਕੋਲ ਆ ਕੇ ਆਖਿਆ, "ਓ ਮੇਰੀ ਮਾਂ, ਹੁਣ ਪਹਿਲਾਂ ਮੇਰੀ ਗੱਲ ਤੇ ਸੁਣ ਲਾ, ਬਾਅਦ ਵਿੱਚ ਕੱਢ ਲਵੀਂ ਆਪਣਾ ਸਾਰਾ ਗੁਬਾਰ।" ਰਾਣੋ ਨੇ ਕਿਹਾ, "ਚੱਲ ਅੱਛਾ, ਦੱਸ।" "ਮੈਂ ਮਹਿੰਦੇ ਚਾਚੇ ਘਰ ਗਿਆ ਤਾਂ ਉਹਨਾਂ ਘਰ ਕੁਝ ਰਿਸ਼ਤੇਦਾਰ ਆਏ ਸਨ। ਉਹਨਾਂ ਨੂੰ ਪਿੰਡ ਵਾਲੇ ਸਕੂਲ ਵਿੱਚ ਕੰਮ ਸੀ, ਤਾਂ ਕਰਕੇ ਸਕੂਲ ਛੱਡਣ ਤੁਰ ਗਿਆ ਸਾਂ।"
ਰਾਣੋ ਗੱਲ ਸੁਣ ਚੁੱਪਚਾਪ ਬੈਠੀ ਰਹੀ, ਅੱਗੋਂ ਕੁਝ ਨਾ ਬੋਲੀ। ਬਸੀਰੇ ਨੇ ਰਾਣੋ ਦੇ ਗੁੱਸੇ ਨੂੰ ਠੰਡਾ ਕਰਨ ਲਈ ਉਸਨੇ ਕੁਝ ਦੇਰ ਚੁੱਪ ਰਹਿਣ ਮਗਰੋਂ ਕਿਹਾ, "ਚੱਲ ਅੱਛਾ, ਦੇ ਮੈਨੂੰ ਸੌਦੇ ਦੀ ਪਰਚੀ, ਹੁਣੇ ਲੈ ਕੇ ਆਉਣਾ, ਬਾਕੀ ਕੰਮ ਫੇਰ ਕਰੂੰ ਤੇ ਨਾਲੇ ਆਪਣੀ ਇਸ ਚੂਹੀ ਜਿਹੀ ਭੈਣ ਲਈ ਖਾਣ ਵਾਸਤੇ ਇਮਲੀ ਤੇ ਪਾਪੜ ਲੈ ਆਵਾਂਗਾ।" ਇਹ ਸੁਣ ਰਾਣੋ ਦਾ ਗੁੱਸਾ ਝੱਟ ਦੇਣੀ ਅੰਬਰ ਨੂੰ ਉਡਾਰੀ ਲਾ ਗਿਆ ਤੇ ਦੋਵੇਂ ਹੱਸਣ ਲੱਗ ਪਏ। ਰਾਣੋ ਨੇ ਲਿਖ ਕੇ ਸੌਦੇ ਦੀ ਪਰਚੀ ਬਸੀਰੇ ਨੂੰ ਫੜਾਉਂਦਿਆਂ ਕਿਹਾ, "ਕੀ ਗੱਲ ਵੀਰੇ, ਅੱਜ ਬਾਹਲਾ ਈ ਖੁਸ਼ ਲੱਗਦਾ?" ਛੇੜਖਾਨੀ ਕਰਦੀ ਰਾਣੋ ਨੇ ਕਿਹਾ, "ਲੈ, ਆਪਣੀ ਭੈਣ ਨੂੰ ਤੇ ਦੱਸ ਦੇ, ਕਿਹੜੀ ਭਾਬੀ ਦੇ ਖਿਆਲਾਂ 'ਚ ਗੁਆਚਾ ਏਂ?" ਬਸੀਰੇ ਨੇ ਥੱਪੜ ਦਿਖਾਉਂਦਿਆਂ ਕਿਹਾ, "ਖੜ੍ਹ ਜਾ, ਤੈਨੂੰ ਮੈਂ ਦੱਸਦਾਂ।" ਰਾਣੋ ਅੱਗੇ-ਅੱਗੇ ਭੱਜਣ ਲੱਗੀ ਤੇ ਬਸ਼ੀਰਾ ਉਸ ਦੇ ਮਗਰ। ਦੋਵੇਂ ਬਾਪੂ ਦੀ ਮੰਜੀ ਦੁਆਲੇ ਘੇਰੀਆਂ ਕੱਢਦੇ ਰਹੇ। ਹੁਣ ਵਾਹਵਾ ਚਿਰ ਭੱਜ ਭਜਾਈ ਮਗਰੋਂ ਦੋਵੇਂ ਹੱਫ ਕੇ ਮੰਜੀ 'ਤੇ ਬਾਪੂ ਕੋਲ ਬੈਠ ਗਏ। ਬਾਪੂ ਨੇ ਕਿਹਾ, "ਭਲਿਓ ਲੋਕੋ, ਕੱਲ੍ਹ ਨੂੰ ਦੋਵੇਂ ਇਸ ਵੇਲੇ ਨੂੰ ਯਾਦ ਕਰ ਤਰਸਿਆ ਕਰੋਗੇ ਕਿ ਅਸੀਂ ਇੱਕ ਦੂਜੇ ਨਾਲ ਲੜਦੇ ਸੀ। ਰਾਣੋ ਨੇ ਵਿਆਹ ਕਰ ਆਪਣੇ ਸਹੁਰੇ ਘਰ ਤੁਰ ਜਾਣਾ ਤੇ ਬਸੀਰੇ ਨੇ ਕਿਸੇ ਹੋਰ ਧੀ ਦੀ ਜ਼ਿੰਮੇਵਾਰੀ ਨੂੰ ਆਪਣੇ ਕਰਮ ਬਣਾ ਲੈਣਾ ਏ।" ਰਾਣੋ ਨੇ ਮੂੰਹ ਜਿਹਾ ਬਣਾਉਂਦਿਆਂ ਆਖਿਆ, "ਕੀ ਏ ਬਾਪੂ, ਹਰ ਵੇਲੇ ਮੇਰੇ ਵਿਆਹ ਦੀ ਗੱਲ ਕਰਨੀ ਜ਼ਰੂਰੀ ਹੁੰਦੀ ਏ? ਹੋ ਜਾਏਗਾ ਵਿਆਹ ਵੀ, ਨਾਲੇ ਮੈਨੂੰ ਕੋਈ ਕਾਹਲੀ ਨਹੀਂ ਘਰ ਛੱਡਣ ਦੀ।" "ਲੈ ਪੁੱਤ, ਧੀਆਂ ਨੇ ਵਿਆਹ ਕਰਾ ਕੇ ਇੱਕ ਦਿਨ ਆਪਣੇ ਘਰ ਜਾਣਾ ਹੀ ਹੁੰਦਾ ਆ।" ਉਦਾਸੀ ਜਿਹੀ 'ਚ ਚੰਗਾ ਆਖਦਿਆਂ ਰਾਣੋ ਪਾਣੀ ਲੈਣ ਰਸੋਈ ਵਿੱਚ ਚਲੀ ਗਈ। ਬਸੀਰੇ ਦਾ ਪਿਓ ਉਸ ਨੂੰ ਆਖਣ ਲੱਗਿਆ, "ਪੁੱਤ, ਤੇਰੀ ਭੈਣ ਜਵਾਨ ਏ, ਹੁਣ ਆਪਾਂ ਕਿਸੇ ਨਾ ਕਿਸੇ ਚੰਗੇ ਘਰ ਦੀ ਭਾਲ ਕਰੀਏ। ਵਿਆਹ ਦਾ ਕੀ ਏ? ਵਿਆਹ ਤੇ ਚੁੱਕ ਚੁਕਾ ਕੇ ਹੋ ਹੀ ਜਾਂਦੇ ਨੇ, ਔਖਾ ਤੇ ਚੰਗਾ ਘਰ ਲੱਭਣਾ ਏ। ਨਾਲੇ ਆਪਾਂ ਕਿਹੜਾ ਸਾਰੀ ਉਮਰ ਧੀ ਇੱਥੇ ਬਿਠਾ ਕੇ ਰੱਖਣੀ ਏ? ਇੱਕ ਦਿਨ ਤੇ ਹੱਥ ਪੀਲੇ ਕਰ ਤੋਰਨਾ ਹੀ ਪੈਣਾ।" ਬਸੀਰੇ ਨੇ ਬਾਪੂ ਦੀ ਗੱਲ ਸੁਣ ਆਪਣੀ ਜ਼ਿੰਮੇਵਾਰੀ ਨੂੰ ਮਹਿਸੂਸ ਕਰਦਿਆਂ ਹਾਂ ਦਾ ਹੁੰਗਾਰਾ ਭਰਿਆ। ਇੰਨੇ ਨੂੰ ਰਾਣੋ ਬਸੀਰੇ ਲਈ ਰਸੋਈ ਵਿੱਚੋਂ ਪਾਣੀ ਲੈ ਕੇ ਆਈ। "ਲੈ ਵੀਰੇ ਪਾਣੀ। ਹੁਣ ਸੌਦਾ ਵੀ ਲੈ ਆ ਬਾਜ਼ਾਰੋਂ, ਕਿ ਅੱਜ ਗੱਲਾਂ ਦੀ ਰੋਟੀ ਖਾਣੀ ਏ?" ਤਿੰਨਾਂ ਦੇ ਚਿਹਰੇ 'ਤੇ ਮੁਸਕਾਨ ਸੀ। "ਓ ਚੰਗਾ ਮੇਰੀ ਮਾਂ, ਜਾਨਾ ਵਾਂ, ਪਾਣੀ ਦਾ ਘੁੱਟ ਪੀ ਲਵਾਂ ਜਾਂ ਨਹੀਂ?" "ਪੀ ਲੈ, ਪੀ ਲੈ ਪਾਣੀ ਤੇ ਮੈਂ ਕਦੋਂ ਰੋਕਿਆ?" ਇੰਨੇ ਨੂੰ ਰਾਣੋ ਨੂੰ ਬੂਹੇ 'ਚੋਂ ਉਸ ਦੀ ਸਹੇਲੀ ਨੇ ਆਵਾਜ਼ ਦਿੱਤੀ, "ਰਾਣੋ, ਨੀ ਰਾਣੋ, ਗੁਰਦੁਆਰਾ ਸਾਹਿਬ ਜਾਣਾ ਏ?" "ਜਾਣਾ ਈ ਤੇ ਆ ਜਾ, ਅਸੀਂ ਚੱਲੀਆਂ ਵਾਂ।" ਰਾਣੋ ਨੇ ਆਵਾਜ਼ ਦਿੱਤੀ। "ਆਉਣੀ ਆਂ, ਇੱਕ ਮਿੰਟ, ਜਰਾ ਕੁ ਕੌਲੀ 'ਚ ਆਟਾ ਪਾ ਲਿਆਵਾਂ।" ਰਾਣੋ ਗੁਰੂ ਘਰ ਚਲੀ ਗਈ ਤੇ ਬਸ਼ੀਰਾ ਬਾਜ਼ਾਰ ਵੱਲ। ਰਸਤੇ ਵਿੱਚ ਜਾਂਦਿਆਂ ਬਸੀਰਾ ਸੋਚ ਰਿਹਾ ਸੀ ਕਿ ਮੈਨੂੰ ਸਿਮਰੀ ਨਾਲ ਮੁਹੱਬਤ ਹੈ, ਇਸ ਦਾ ਇਜ਼ਹਾਰ ਕਿੰਜ ਕਰਾਂ? ਤੇ ਦੂਜੇ ਪਾਸੇ, ਨਹੀਂ ਨਹੀਂ, ਇਹ ਵਕਤ ਠੀਕ ਨਹੀਂ। ਵੱਡਾ ਭਰਾ ਹੋਣ ਦੇ ਨਾਤੇ ਮੈਨੂੰ ਪਹਿਲਾਂ ਰਾਣੋ ਨੂੰ ਸੁੱਖ ਸੁੱਖਾਂ ਨਾਲ ਘਰੋਂ ਵਿਦਾ ਕਰਨਾ ਚਾਹੀਦਾ ਏ।
ਐਸੀ ਕਸ਼ਮਕਸ਼ ਵਿੱਚ ਉਲਝਿਆ ਵਿਚਾਰਾ ਬਹੁਤ ਇਕੱਲਾ ਮਹਿਸੂਸ ਕਰ ਰਿਹਾ ਸੀ। ਇੱਕ ਪਾਸੇ ਮੁਹੱਬਤ ਤੇ ਦੂਜੇ ਪਾਸੇ ਜ਼ਿੰਮੇਵਾਰੀ। ਉਸ ਵਕਤ ਉਸ ਨੂੰ ਕੋਈ ਹੱਲ ਨਾ ਲੱਭਿਆ ਤਾਂ ਉਸਨੇ ਇਸ ਬਾਰੇ ਸੋਚਣਾ ਛੱਡ ਕੇ ਫਟਾਫਟ ਸਾਰਾ ਸੌਦਾ ਖਰੀਦਿਆ ਤੇ ਵਾਪਸ ਮੁੜ ਪਿਆ। ਵਾਪਸ ਮੁੜਦਿਆਂ ਉਹ ਵਾਹਵਾ ਲੰਘ ਆਇਆ ਤਾਂ ਉਸ ਨੂੰ ਚੇਤੇ ਆਇਆ ਕਿ ਉਸਨੇ ਰਾਣੋ ਨੂੰ ਇਮਲੀ ਤੇ ਪਾਪੜ ਲੈ ਕੇ ਦੇਣ ਦਾ ਵਾਅਦਾ ਕੀਤਾ ਸੀ। ਬਸ਼ੀਰਾ ਨੇ ਅੱਗੋਂ ਇੱਕ ਦੁਕਾਨ ਤੋਂ ਇਮਲੀ ਤੇ ਪਾਪੜ ਲੈ ਲਏ ਤੇ ਘਰ ਵੱਲ ਰਵਾਨਾ ਹੋ ਗਿਆ। ਰਾਣੋ ਗੁਰਦੁਆਰਾ ਸਾਹਿਬ ਤੋਂ ਆ ਚੁੱਕੀ ਸੀ ਤੇ ਚੁੱਲ੍ਹੇ ਚੌਂਕੇ ਦੇ ਕੰਮ ਵਿੱਚ ਰੁੱਝੀ ਸੀ। ਬਸ਼ੀਰੇ ਨੇ ਸਾਰਾ ਸੌਦਾ ਰਸੋਈ ਵਿੱਚ ਰੱਖ ਦਿੱਤਾ ਤੇ ਇਮਲੀ ਤੇ ਪਾਪੜ ਰਾਣੋ ਨੂੰ ਫੜਾ ਦਿੱਤੇ। ਰਾਣੋ ਨੇ ਉਸ ਦਾ ਚਿਹਰਾ ਵੇਖ ਹੀ ਮਹਿਸੂਸ ਕਰ ਲਿਆ ਸੀ ਕਿ ਉਹ ਬਾਪੂ ਦੀਆਂ ਆਖੀਆਂ ਗੱਲਾਂ ਕਰਕੇ ਪਰੇਸ਼ਾਨ ਏ। ਸ਼ਾਮ ਨੂੰ ਰੋਟੀ ਖਾਣ ਮਗਰੋਂ ਜਦੋਂ ਬਾਪੂ ਤੇ ਬਸ਼ੀਰਾ ਆਪਣੇ-ਆਪਣੇ ਬਿਸਤਰਿਆਂ 'ਤੇ ਜਾ ਲੇਟ ਗਏ ਤਾਂ ਰਾਣੋ ਦੁੱਧ ਲੈ ਬਸ਼ੀਰੇ ਕੋਲ ਆਈ। "ਵੀਰੇ, ਤੂੰ ਬਾਪੂ ਦੀਆਂ ਆਖੀਆਂ ਗੱਲਾਂ ਕਰਕੇ ਫਿਕਰ ਕਰ ਰਿਹਾਂ?" ਰਾਣੋ ਨੇ ਬਸ਼ੀਰੇ ਨੂੰ ਸਵਾਲ ਕੀਤਾ। "ਓਹੋ ਨਹੀਂ ਕਮਲੀਏ, ਮੈਨੂੰ ਕਾਹਦੀ ਫਿਕਰ? ਸਭ ਕਰਨ ਕਰਾਉਣ ਵਾਲਾ ਤੇ ਉਹ ਅਕਾਲ ਪੁਰਖ ਪਰਮਾਤਮਾ ਈ, ਜੋ ਕਰੂ ਚੰਗਾ ਹੀ ਕਰੂ।" "ਨਹੀਂ ਵੀਰੇ, ਮੈਨੂੰ ਪਤਾ ਏ ਤੂੰ ਪਰੇਸ਼ਾਨ ਏਂ। ਸਵੇਰੇ ਦੀ ਖੁਸ਼ੀ ਤੇ ਹੁਣ ਦੀ ਪਰੇਸ਼ਾਨੀ ਨੂੰ ਮੈਂ ਮਹਿਸੂਸ ਕਰ ਸਕਦੀ ਆਂ।" "ਝੂਠ ਨਾ ਬੋਲ।" "ਨਹੀਂ ਪੁੱਤ ਰਾਣੋ, ਤੂੰ ਤੇ ਮੇਰੀ ਇੱਕੋ ਇੱਕ ਲਾਡਲੀ ਭੈਣ ਏਂ। ਤੇਰੇ ਵਿਆਹ ਦੀ ਫਿਕਰ ਨਹੀਂ, ਮੈਨੂੰ ਚਾਅ ਹੋਣਾ ਏ ਬਸ। ਤੂੰ ਐਵੇਂ ਬਹੁਤਾ ਨਾ ਸੋਚ। ਸੌਂ ਜਾ ਜਾ ਕੇ। ਮੈਂ ਵੀ ਠੀਕ ਆਂ ਤੇ ਸੌਣ ਲੱਗਾਂ।" ਠੀਕ ਏ, ਕਹਿ ਰਾਣੋ ਚਲੀ ਗਈ। ਬਸ਼ੀਰੇ ਨੂੰ ਫਿਕਰ ਕਾਰਨ ਨੀਂਦ ਨਹੀਂ ਸੀ ਆ ਰਹੀ, ਪਰ ਜਦੋਂ ਉਹ ਵੀ ਅੱਖਾਂ ਬੰਦ ਕਰਦਾ ਤੇ ਸਿਮਰੀ ਦਾ ਚਿਹਰਾ ਅੱਖਾਂ ਅੱਗੇ ਘੁੰਮਣ ਲੱਗਦਾ। ਉਹਦੀ ਉਹ ਮਿੱਠੇ ਬੁੱਲ੍ਹਾਂ 'ਤੇ ਮੁਸਕਾਨ, ਹੱਥਾਂ ਨਾਲ ਵਾਲਾਂ ਵਿੱਚ ਹਲਚਲ, ਵੰਗਾਂ ਦੀ ਖਣ-ਖਣ ਤੇ ਮੂੰਹੋਂ ਨਿਕਲੇ ਬੋਲ, "ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ।" ਹੁਣ ਬਸ਼ੀਰੇ ਨੇ ਧੱਕੇ ਨਾਲ ਅੱਖਾਂ ਬੰਦ ਕਰ ਲਈਆਂ ਤੇ ਸਿਮਰੀ ਦੇ ਕੋਲ ਹੋਣ ਦਾ ਅਹਿਸਾਸ ਹੀ ਉਸ ਨੂੰ ਸਕੂਨ ਦੇ ਰਿਹਾ ਸੀ। ਅਗਲੀ ਸਵੇਰ ਨੇ ਬੂਹੇ ਪੈੜ ਰੱਖੀ ਤੇ ਮੁਰਗੀ ਨੇ ਉੱਚੀ ਬਾਂਗ ਦਿੱਤੀ। ਉਧਰ ਦੂਜੇ ਪਾਸੇ ਗੁਰਦੁਆਰਾ ਸਾਹਿਬ ਦੇ ਸਪੀਕਰ 'ਚੋਂ ਵੀ ਆਵਾਜ਼ ਆਉਣ ਲੱਗੀ ਸੀ। ਰਾਣੋ ਬਸ਼ੀਰੇ ਤੋਂ ਪਹਿਲਾਂ ਉੱਠ ਚੁੱਕੀ ਸੀ ਤੇ ਚਾਹ ਬਣਾ ਰਹੀ ਸੀ। ਹੁਣ ਬਸ਼ੀਰਾ ਵੀ ਉੱਠਿਆ ਤੇ ਮੂੰਹ ਹੱਥ ਧੋ ਕੇ ਕਹੀ ਚੁੱਕ ਸਿੱਧਾ ਖੇਤ ਵੱਲ ਨੂੰ ਤੁਰ ਪਿਆ। ਅੱਜ ਉਸਨੇ ਚਾਹ ਵੀ ਨਾ ਪੀਤੀ ਤੇ ਖੇਤ ਫਸਲ ਨੂੰ ਪਾਣੀ ਲਾਉਂਦਾ ਰਿਹਾ। ਸੂਰਜ ਸਿਰ ਆਉਣ ਨੂੰ ਕਾਹਲਾ ਸੀ ਤੇ ਟੇਮ ਵੀ ਵਾਹਵਾ ਹੋ ਗਿਆ ਸੀ। ਬਸ਼ੀਰਾ ਅਜੇ ਤਾਈਂ ਘਰ ਨਹੀਂ ਸੀ ਆਇਆ। ਰਾਣੋ ਫਿਕਰ ਦੀ ਮਾਰੀ ਕਿੰਨਾ ਚਿਰ ਬੂਹੇ ਵੱਲ ਵੇਖਦੀ ਰਹੀ। ਉਧਰ ਬਸ਼ੀਰਾ ਜਦੋਂ ਖੇਤੋਂ ਮੁੜ ਰਿਹਾ ਸੀ ਤਾਂ ਉਸ ਨੂੰ ਰਾਹ 'ਚ ਬੇਬੇ ਬਚਨੋ ਮਿਲੀ, ਜੋ ਪਿੰਡ ਦੇ ਰਿਸ਼ਤੇ ਕਰਵਾਉਂਦੀ ਸੀ ਤੇ ਉਂਝ ਵੀ ਚੰਗੀ ਤਰਬੀਅਤ ਦੀ ਔਰਤ ਸੀ।
ਉਸਨੇ ਬਸ਼ੀਰੇ ਨੂੰ ਰੋਕਿਆ, "ਵੇ ਪੁੱਤਰ ਬਸ਼ੀਰਿਆ, ਗੱਲ ਤੇ ਸੁਣ ਜ਼ਰਾ ਕੁ ਬੁੱਢੜੀ ਦੀ।" "ਪੈਰੀਂ ਪੈਨਾਂ ਬੇਬੇ," ਬਸ਼ੀਰੇ ਨੇ ਝੁਕਦਿਆਂ ਆਖਿਆ। "ਜਿਉਂਦਾ ਰਹਿ ਪੁੱਤ, ਜਵਾਨੀ ਮਾਣ, ਮਾਲਕ ਭਲਾ ਕਰੇ," ਆਖ ਕੇ ਬੇਬੇ ਬਚਨੋ ਨੇ ਕਿਹਾ, "ਹੋਰ ਪੁੱਤ, ਤੇਰੇ ਪਿਓ ਦਾ ਕੀ ਹਾਲ ਆ? ਚੰਗਾ ਏ ਹੁਣ? ਸੁਣਿਆ ਬਿਮਾਰ ਠਮਾਰ ਜਿਹਾ ਰਹਿੰਦਾ ਸੀ।" "ਹਾਂ ਬੇਬੇ, ਹੁਣ ਤਾਂ ਬਹੁਤ ਠੀਕ ਏ, ਵਿੱਚ ਜਿਹੇ ਜ਼ਿਆਦਾ ਡਾਊਨ ਹੋ ਗਿਆ ਸੀ।" "ਅੱਛਾ, ਸਰੀਰਾਂ ਦਾ ਵੀ ਹਾਲ ਨਹੀਂ, ਚੰਗੇ ਭਲੇ ਖਲੋ ਜਾਂਦੇ ਨੇ।" ਬਸ਼ੀਰਾ ਹਮ ਦਾ ਹੁੰਗਾਰਾ ਭਰਦਾ, "ਸੱਚ ਪੁੱਤ, ਮੈਂ ਤੁਹਾਡੇ ਘਰ ਹੀ ਆਉਣਾ ਸੀ ਇੱਕ ਅੱਧੇ ਦਿਨ ਤਾਈਂ।" "ਕੀ ਹੋਇਆ ਬੇਬੇ, ਸਭ ਖੈਰ ਸੁੱਖ ਤੇ ਹੈ?" "ਹਾਂ ਪੁੱਤ, ਸਭ ਠੀਕ ਆ। ਦਰਅਸਲ ਮੈਂ ਆਪਣੀ ਰਾਣੋ ਖਾਤਰ ਇੱਕ ਘਰ ਵੇਖਿਆ ਏ। ਉੱਚੇ ਘਰਾਣੇ ਦੇ ਤੇ ਖਾਨਦਾਨੀ ਬੰਦੇ ਨੇ, ਉੱਤੋਂ ਉਹਨਾਂ ਦੀ ਮੰਗ ਵੀ ਕੋਈ ਨਹੀਂ, ਬਸ ਕੁੜੀ ਕੰਮ ਹੀ ਭਾਲਦੇ ਨੇ। ਸੁੱਖ ਨਾਲ ਆਪਣੀ ਰਾਣੋ ਬਥੇਰੀ ਸੁਚੱਜੀ ਏ।" "ਹਾਂ ਬੇਬੇ, ਰਾਣੋ ਦੇ ਕੰਮ ਵੱਲੋਂ ਕੋਈ ਦਿੱਕਤ ਨਹੀਂ। ਬੇਬੇ ਦੇ ਗੁਜ਼ਰਨ ਮਗਰੋਂ ਉਹਨੇ ਹੀ ਮਾਂ ਵਾਂਗ ਘਰ ਸਾਂਭਿਆ।" "ਹਾਂ ਪੁੱਤ, ਜਾਣਦੀ ਆਂ, ਤਾਂ ਹੀ ਤੈਨੂੰ ਪਿੱਛੋਂ ਹਾਕ ਮਾਰੀ ਕਿ ਆਪਣੀ ਤੋਂ ਬਿਹਤਰ ਕੁੜੀ ਕੋਈ ਨਹੀਂ। ਨਾਲੇ ਵਾਹਵਾ ਸੁੱਖ ਹੋ ਜੂ ਧੀ ਨੂੰ।" "ਕੋਈ ਨਾ ਬੇਬੇ, ਸ਼ਾਮ ਨੂੰ ਆ ਜੀਂ, ਬਾਪੂ ਨਾਲ ਬੈਠ ਕੇ ਗੱਲ ਕਰਾਂਗੇ।" "ਠੀਕ ਆ ਪੁੱਤ, ਮੈਂ ਚੱਲਦੀ ਆਂ ਹੁਣ। ਸ਼ਾਮਾਂ ਨੂੰ ਜਾ ਭਲਕੇ ਆ ਜਾਈਂਗੀ।" "ਠੀਕ ਆ ਬੇਬੇ, ਸਤਿ ਸ਼੍ਰੀ ਅਕਾਲ।" ਬਚਨੋ ਆਪਣੇ ਰਾਹ ਹੋ ਗਈ ਤੇ ਬਸ਼ੀਰਾ ਆਪਣੇ ਰਾਹ ਤੁਰ ਪਿਆ। ਜਦੋਂ ਬਸ਼ੀਰਾ ਸਕੂਲ ਕੋਲੋਂ ਲੰਘਿਆ ਤਾਂ ਦਿਲ ਨੇ ਉੱਚੀ ਦੇਣੇ ਆਵਾਜ਼ਾਂ ਮਾਰ ਪੁੱਛਣਾ ਚਾਹਿਆ ਕਿ ਸਿਮਰੀ ਨੂੰ ਸਕੂਲ 'ਚ ਨੌਕਰੀ ਮਿਲੀ ਜਾਂ ਨਹੀਂ, ਪਰ ਜ਼ਿੰਮੇਵਾਰੀ ਦੇ ਵੱਡੇ ਫਰਜ਼ ਨੇ ਉਸ ਦੀ ਮੁਹੱਬਤ ਦਾ ਹੌਸਲਾ ਦੱਬ ਲਿਆ ਤੇ ਉਹ ਘਰ ਵੱਲ ਹੀ ਵਧ ਗਿਆ। ਘਰ ਪਹੁੰਚ ਰਾਣੋ ਨੇ ਉਸ ਨੂੰ ਕਈ ਸਵਾਲ ਕੀਤੇ, ਪਰ ਉਸ ਵੇਲੇ ਉਸ ਨੇ ਪਲਟ ਕੇ ਕੁਝ ਨਾ ਕਿਹਾ, ਬਸ ਚੁੱਪ ਹੀ ਰਿਹਾ। ਰਾਣੋ ਵੀ ਉਦਾਸ ਹੋ ਗਈ। ਬਾਪੂ ਕੋਲ ਬਹਿੰਦਿਆਂ ਬਸ਼ੀਰੇ ਬੇਬੇ ਚਰਨੋਂ ਦੀ ਆਖੀ ਗੱਲ ਸਾਂਝੀ ਕੀਤੀ ਤੇ ਉਸ ਦੇ ਬਾਪੂ ਨੇ ਕਿਹਾ, "ਕੋਈ ਗੱਲ ਨਹੀਂ, ਆ ਜਾਣ ਦੇ ਘਰ, ਵੇਖਦੇ ਆਂ।" ਰਾਣੋ ਨੇ ਗੱਲਾਂ ਸੁਣ ਲਈਆਂ ਸਨ। ਕੁਝ ਦੇਰ ਮਗਰੋਂ ਬਸ਼ੀਰਾ ਨਿੰਮ ਥੱਲੇ ਬੈਠਾ ਕੁਝ ਕਰ ਰਿਹਾ ਸੀ ਤਾਂ ਰਾਣੋ ਥਾਲੀ 'ਚ ਰੋਟੀ ਪਾ ਕੇ ਉਸ ਦੇ ਕੋਲ ਲੈ ਗਈ ਤੇ ਆਖਿਆ, "ਲਓ ਵੀਰੇ, ਰੋਟੀ ਖਾ ਲੈ। ਹੁਣ ਤੇ ਮੇਰਾ ਵਿਆਹ ਹੋ ਜਾਊ ਤੇ ਤੇਰੀ ਫਿਕਰ ਵੀ ਮੁੱਕ ਜਾਊ। ਮੁੜ ਕੇ ਥੋੜ੍ਹਾ ਮੈਂ ਰੋਟੀ ਲੈ ਕੇ ਆਉਣਾ ਕਰਨਾ ਤੇਰੇ ਲਈ।" ਬਸ਼ੀਰੇ ਨੇ ਇੱਕਦਮ ਉੱਪਰ ਮੂੰਹ ਕਰਦਿਆਂ ਵੇਖਿਆ ਤਾਂ ਬੇਵੱਸ ਜਿਹੀ ਖੜ੍ਹੀ ਰਾਣੋ ਦੀਆਂ ਅੱਖਾਂ 'ਚ ਹੰਝੂ ਸਨ। ਬਸ਼ੀਰਾ ਫੱਟੀ ਤੋਂ ਉੱਠਿਆ, ਥਾਲੀ ਪਰ੍ਹਾਂ ਮੰਜੇ ਉੱਤੇ ਰੱਖੀ ਤੇ ਰਾਣੋ ਨੂੰ ਗਲ ਨਾਲ ਲਾ ਲਿਆ ਤੇ ਆਖਣ ਲੱਗਾ, "ਕਮਲੀ ਨਾ ਹੋਵੇਂ ਕਿਸੇ ਥਾਂ ਦੀ, ਐਵੇਂ ਥੋੜ੍ਹਾ ਰੋਈਦਾ, ਜਾਂ ਫਿਰ ਮੈਨੂੰ ਵੀ ਰਵਾਉਣਾ। ਚੱਲ ਇੱਥੇ ਬੈਠ ਮੰਜੀ ਤੇ, ਮੈਨੂੰ ਪਤਾ ਮੇਰੇ ਵਾਂਗ ਮੇਰੀ ਸ਼ੁਦੈਣ ਨੇ ਵੀ ਅਜੇ ਤੱਕ ਰੋਟੀ ਨਹੀਂ ਖਾਧੀ ਹੋਣੀ। ਆਪਾਂ ਦੋਵੇਂ ਭੈਣ ਭਰਾ ਇਕੱਠੇ ਰੋਟੀ ਖਾਂਦੇ ਆਂ।"
ਰਾਣੋ ਨੂੰ ਹਸਾਉਂਦਾ ਬਸ਼ੀਰਾ ਅੰਦਰੋਂ ਆਪ ਹੀ ਇਕੱਲਾਪਨ ਮਹਿਸੂਸ ਕਰ ਰਿਹਾ ਸੀ। ਸ਼ਾਇਦ ਉਸ ਨੂੰ ਫਿਕਰ ਉਹਦੇ ਵਿਆਹ ਦੀ ਨਹੀਂ ਸੀ, ਬਲਕਿ ਇੱਕ ਮਾਂ, ਭੈਣ, ਧੀ ਤੇ ਘਰ ਦੀ ਰੌਣਕ ਦੇ ਕਿਸੇ ਦੂਜੇ ਘਰ ਤੁਰ ਜਾਣ ਦੀ ਸੀ, ਜਿਹੜਾ ਉਸ ਤੋਂ ਪਲ ਦੂਰ ਨਹੀਂ ਸੀ ਰਹਿ ਸਕਦਾ। ਹੁਣ ਉਸ ਦੀ ਰੌਣਕ ਨੇ ਥੋੜ੍ਹੇ ਟਾਈਮ ਬਾਅਦ ਉਹਨੂੰ ਛੱਡ ਕੇ ਕਿਸੇ ਹੋਰ ਦੀ ਰੌਣਕ ਬਣਨਾ ਸੀ। ਖੈਰ, ਖੁਦ ਨੂੰ ਸੰਭਾਲਦਿਆਂ ਬਸੀਰੇ ਨੇ ਰੋਟੀ ਦੀ ਇੱਕ ਬੁਰਕੀ ਰਾਣੋ ਦੇ ਮੂੰਹ 'ਚ ਪਾਈ ਤੇ ਰਾਣੋ ਨੇ ਬਸੀਰੇ ਦੀ। ਰਾਣੋ ਨੇ ਰੋਟੀ ਖਾਂਦਿਆਂ ਕਿਹਾ, ਵੀਰੇ, ਤੂੰ ਇੰਜ ਉਦਾਸ ਨਾ ਹੋਇਆ ਕਰ, ਮੈਨੂੰ ਚੰਗਾ ਨਹੀਂ ਲੱਗਦਾ। ਚੰਗਾ ਬੇਬੇ, ਨਹੀਂ ਹੁੰਦਾ, ਕਿ ਦੋਵੇਂ ਹੱਸਣ ਲੱਗ ਪਏ। ਦੋਵਾਂ ਨੇ ਹੱਸਦਿਆਂ ਇਕੱਠੇ ਰੋਟੀ ਖਾ ਲਈ ਤੇ ਰਾਣੋ ਮੰਜੀ ਤੋਂ ਉੱਠ ਕੇ ਹੁਣ ਅੰਦਰ ਚਲੀ ਗਈ। ਰਸੋਈ ਵਿੱਚ ਭਾਂਡੇ ਰੱਖ ਕੇ ਅਜੇ ਬਾਹਰ ਨਿਕਲੀ ਹੀ ਸੀ ਕਿ ਦਰਵਾਜ਼ਾ ਖੜਕਣ ਦੀ ਆਵਾਜ਼ ਆਈ। ਠਕ ਠਕ ਠਕ। ਰਾਣੋ: ਹਾਂਜੀ, ਕੌਣ ਏ? ਆਉਣੀ ਆਂ, ਇੱਕ ਮਿੰਟ। ਗੇਟ ਵੱਲ ਕਦਮ ਵਧਾਉਂਦਿਆਂ ਜਦੋਂ ਰਾਣੋ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਬੇਬੇ ਬਚਨੋ ਸੀ। ਰਾਣੋ ਜਾਣਦੀ ਸੀ ਕਿ ਉਹ ਇਸ ਵੇਲੇ ਕਿਉਂ ਆਈ ਆ। ਉਸਨੇ ਪੋਲੇ ਜਿਹੇ ਮੂੰਹ ਨਾਲ ਆਖਿਆ, ਬੇਬੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਮਾਲਕ ਵਧਾਵੇ, ਤੇਰਾ ਵੀਰ ਜਿਉਂਦਾ ਰਹੇ। ਬੇਬੇ ਨੇ ਇੰਜ ਅਸੀਸਾਂ ਦਿੰਦਿਆਂ ਪੁੱਛਿਆ, ਰਾਣੋ ਪੁੱਤ, ਤੇਰਾ ਪਿਓ ਤੇ ਵੀਰ ਘਰੇ ਹੀ ਨੇ? ਹੁਣ ਰਾਣੋ ਨੂੰ ਬਿਲਕੁਲ ਹੀ ਯਕੀਨ ਹੋ ਗਿਆ ਸੀ ਕਿ ਬਚਨੋ ਬੇਬੇ ਰਿਸ਼ਤੇ ਦੀ ਗੱਲ ਹੀ ਕਰਨ ਆਈ ਹੋਣੀ ਆ। ਰਾਣੋ ਨੇ ਗੱਲ ਟਾਲਣੀ ਚਾਹੀ ਪਰ ਟਾਲ ਨਾ ਸਕੀ, ਕਿਉਂਕਿ ਉਸਦੇ ਪਿੱਛੋਂ ਉਸਦੇ ਬਾਪੂ ਨੇ ਬੇਬੇ ਨੂੰ ਅੰਦਰ ਆਉਣ ਦਾ ਹੋਕਾ ਦੇ ਦਿੱਤਾ ਸੀ। ਬੇਬੇ ਬਚਨੋ ਅੰਦਰ ਵੱਲ ਵਧਦੀ ਆਖ ਰਹੀ ਸੀ, ਲੈ ਜਿੰਦਰਾ, ਮੈਂ ਤੇ ਅਜੇ ਰਾਣੋ ਨੂੰ ਪੁੱਛ ਹੀ ਰਹੀ ਸਾਂ ਤੇਰੇ ਬਾਰੇ। ਚੱਲ ਚੰਗਾ ਕੀਤਾ ਘਰ ਹੀ ਮਿਲ ਗਿਆ ਏ, ਨਹੀਂ ਤੇ ਇਸ ਬੁੱਢੀ ਠੇਰੀ ਦੀਆਂ ਹੱਡੀਆਂ ਸਾਥ ਨਹੀਂ ਦਿੰਦੀਆਂ ਹਨ। ਖਰੇ ਫੇਰ ਕਦੋਂ ਆਉਣਾ ਹੁੰਦਾ? ਰਾਣੋ ਦੇ ਬਾਪੂ ਨੇ ਮੁਸਕਰਾਉਂਦਿਆਂ ਆਖਿਆ, ਹੋਰ ਬਸ ਹੁਣ ਸਰੀਰਾਂ 'ਚ ਕੱਖ ਨਹੀਂ ਰਿਹਾ। ਹੋਰ ਤੂੰ ਸੁਣਾ, ਠੀਕ ਏ? ਬੜੇ ਚਿਰਾਂ ਬਾਅਦ ਆਈ ਏਂ, ਗਰੀਬਾਂ ਦਾ ਪਤਾ ਵੀ ਨਹੀਂ ਲੈਣ ਆਉਂਦੀ ਬੁੜੀ। ਨਹੀਂ ਵੀ ਜਿੰਦਰਾ, ਐਸੀ ਕੋਈ ਗੱਲ ਨਹੀਂ, ਤੈਨੂੰ ਤੇ ਪਤਾ ਹੀ ਆ ਸਰੀਰ ਬੁੱਢਾ ਹੋ ਗਿਆ, ਇੰਨੇ ਜੋਗਾ ਨਹੀਂ ਰਿਹਾ ਹੁਣ ਕਿ ਬਹੁਤਾ ਤੁਰਾਂ ਫਿਰ ਸਕਾਂ। ਇਹ ਗੱਲ ਸੁਣ ਰਾਣੋ ਮਨ ਹੀ ਮਨ ਸੋਚਣ ਲੱਗੀ, ਸਾਡੇ ਘਰ ਰਿਸ਼ਤੇ ਲੈ ਕੇ ਆਉਣ ਲਈ ਬੇਬੇ ਤੇਰਾ ਸਰੀਰ ਘੋੜੇ ਵਰਗਾ ਹੋ ਗਿਆ ਹਨਾ। ਪਰ ਇਸ ਵੇਲੇ ਰਾਣੋ ਆਪਣੇ ਮਨ ਦੀ ਭੜਾਸ ਨਹੀਂ ਸੀ ਕੱਢ ਸਕਦੀ ਤੇ ਚੁੱਪ ਕਰਕੇ ਸਭ ਸੁਣਦੀ ਰਹੀ। ਇੰਨੇ ਬੇਬੇ ਆਖ ਰਹੀ ਸੀ ਕਿ ਅੱਜ ਤੇ ਇੱਧਰ ਕੰਮ ਆਈ ਸਾਂ ਤੇ ਸਵੇਰੇ ਬਸ਼ੀਰਾ ਮਿਲ ਗਿਆ, ਉਹਦੇ ਹੱਥ ਸੁਨੇਹਾ ਘੱਲਿਆ ਸੀ ਇੱਕ, ਦੱਸਿਆ ਸੀ ਕਿ ਨਹੀਂ? ਹਾਂ ਹਾਂ, ਉਹਨੇ ਕੀਤੀ ਸੀ ਗੱਲ। ਰਾਣੋ ਦੇ ਰਿਸ਼ਤੇ ਬਾਰੇ ਕਿਸੇ ਘਰ ਦੀ ਦੱਸ ਪਾਈ ਸੀ ਤੂੰ? ਹਾਂ, ਪਰਿਵਾਰ ਉੱਚੇ ਘਰਾਣੇ ਦਾ ਤੇ ਜੀ ਵੀ ਬੜੇ ਭਲੇ ਮਾਨਸ ਨੇ, ਉਹਨਾਂ ਨੂੰ ਕੁੜੀ ਕੰਮ ਹੀ ਚਾਹੀਦੀ ਏ, ਹੋਰ ਕੋਈ ਮੰਗ ਨਹੀਂ ਉਹਨਾਂ ਦੀ, ਤੇ ਸੁੱਖ ਨਾਲ ਆਪਣੀ ਰਾਣੋ ਤੋਂ ਵੱਧ ਹੋਰ ਕੋਈ ਕੁੜੀ ਨਹੀਂ। ਪਰਿਵਾਰ ਚੰਗਾ, ਰਾਣੋ ਰਾਜ ਕਰੂ। ਰਾਣੋ ਦੇ ਬਾਪੂ ਨੇ ਸਵਾਲ ਪੁੱਛਦਿਆਂ ਬਚਨੋ ਨੂੰ ਕਿਹਾ, ਹਾਂ ਉਹ ਤੇ ਠੀਕ ਏ, ਪਰ ਮੁੰਡਾ ਕੀ ਕਰਦਾ ਏ?
ਬੇਬੇ ਹਮ ਦਾ ਹੁੰਗਾਰਾ ਭਰਦਿਆਂ ਆਖਿਆ, ਮੁੰਡਾ ਵੱਡੇ ਕਾਰਖਾਨੇ ਨੌਕਰੀ ਕਰਦਾ ਤੇ 2 ਕਿੱਲੇ ਜ਼ਮੀਨ ਆਉਂਦੀ ਏ। ਅੱਛਾ ਠੀਕ ਏ। ਬੇਬੇ ਨੇ ਆਪਣੀ ਗੱਲ ਪੂਰੀ ਕਰਦਿਆਂ ਪੁੱਛਿਆ ਕਿ ਬਸ਼ੀਰਾ ਕਿੱਥੇ ਏ? ਇੱਥੇ ਹੋਣਾ, ਬਾਹਰ ਕਿਤੇ। ਰਾਣੋ ਦੇ ਬਾਪੂ ਨੇ ਰਾਣੋ ਨੂੰ ਆਵਾਜ਼ ਮਾਰਦਿਆਂ ਕਿਹਾ, ਰਾਣੋ, ਨੀ ਰਾਣੋ, ਵੇਖ ਪੁੱਤ ਤੇਰਾ ਵੀਰ ਕਿੱਥੇ ਏ? ਰਾਣੋ ਬੇਬੇ ਵਾਸਤੇ ਚਾਹ ਬਣਾ ਰਹੀ ਸੀ ਤੇ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਸਤਿ ਸ਼੍ਰੀ ਅਕਾਲ।